ਸਾਹਸ ਉਹਦੇ ਸਾਹਮਣੇ ਕੰਬ ਜਾਂਦੇ ਸੀ ਜਿੱਥੇ ਅਰਜਨ ਆ ਜਾਂਦਾ ਸੀ। ਗੁਰ ਅਰਜਨ ਪੁਰਖ ਪ੍ਰਮਾਣ। ਭੱਟ ਸਾਹਿਬਾਨ ਕਹਿੰਦੇ ਵੀ ਜਿਹੜੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹ ਪਰਮਾਤਮਾ ਹੈ। ਜੋ ਪਰਮਾਤਮਾ ਦੀ ਗੱਲ ਹੈ ਉਹ ਗੁਰੂ ਅਰਜਨ ਦੇਵ ਮਹਾਰਾਜ ਦੀ ਗੱਲ ਹੈ, ਜਿਹੜੀ ਗੁਰੂ ਅਰਜਨ ਦੇਵ ਮਹਾਰਾਜ ਦੀ ਗੱਲ ਆ ਉਹ ਪਰਮਾਤਮਾ ਦੀ ਗੱਲ ਆ। ਆਉਣ ਵਾਲੇ ਦਿਨਾਂ ਦੇ ਵਿੱਚ ਮਹਾਰਾਜ ਦਾ ਸ਼ਹੀਦੀ ਪੁਰਬ ਵੀ ਆ ਰਿਹਾ 10 ਜੂਨ ਨੂੰ। ਗੁਰ ਅਰਜਨ ਪੁਰਖ ਪ੍ਰਮਾਣ ਪਾਰਥੋ ਚਾਲੇ ਨਹੀਂ। ਪਾਰਥੋ ਦਾ ਅਰਥ ਹੈ ਪਾਂਡਵ ਅਰਜਨ, ਜਿਹੜਾ ਮਹਾਭਾਰਤ ਦੇ ਜੰਗ ਦੇ ਵਿੱਚ ਕਿਸੇ ਤੋਂ ਡਰਦਾ ਨਹੀਂ ਹੈਗਾ, ਬਹੁਤ ਵੱਡਾ ਬਹਾਦਰ ਹੈ, ਬੜੀ ਬਹਾਦਰੀ ਨਾਲ ਉਹ ਲੜਾਈ ਕਰਦਾ। ਪਰ ਫਰਕ ਕੀ ਹੈ? ਗੁਰ ਅਰਜਨ ਪੁਰਖ ਪ੍ਰਮਾਣ ਪਾਰਥੋ ਚਾਲੇ ਨਹੀਂ। ਕਵੀ ਸੰਤੋਖ ਸਿੰਘ ਜੀ ਹੋਣਾ ਨੇ ਵੀ ਆਪਣੇ ਇਤਿਹਾਸਕ ਗ੍ਰੰਥ ਸ੍ਰੀ ਗੁਰਪ੍ਰਤਾਪ ਸੂਝ ਗ੍ਰੰਥ ਅੰਦਰ, ਜਿਹਦੀ ਆਪਾਂ ਸ਼ਾਮ ਨੂੰ ਵਿਚਾਰ ਕਥਾ ਸਰਵਣ ਕਰਦੇ ਹਾਂ, ਉਹਦੇ ਵਿੱਚ ਵੀ ਜ਼ਿਕਰ ਕੀਤਾ। ਪਹਿਲਾਂ ਤੇ ਉਹ ਕਹਿੰਦੇ ਵੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਅਰਜਨ ਦੇਵ ਵਰਗੇ ਆ, ਭਾਵ ਕਿ ਉਹਨਾਂ ਨੇ ਬਹਾਦਰੀ ਦਾ ਸਾਧ ਸੰਗਤ ਉੱਥੋਂ ਮਾਪਦੰਡ ਲੈ ਕਰਕੇ ਵੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਵੀ ਅਰਜਨ ਵਰਗੇ ਆ, ਬੜੇ ਬਹਾਦਰ ਯੋਧੇ, ਡਰਦੇ ਨਹੀਂ ਹੈਗੇ ਕਿਸੇ ਤੋਂ। ਪਰ ਫਿਰ ਉਹ ਬਾਅਦ ਵਿੱਚ ਫਿਰ ਲਿਖਦੇ ਆ, ਕਹਿੰਦੇ ਭਾਈ ਨਹੀਂ, ਉਹ ਅਰਜਨ ਵੀ ਗੁਰੂ ਅਰਜਨ ਦੇਵ ਮਹਾਰਾਜ ਦੀ ਬਰਾਬਰਤਾ ਨਹੀਂ ਕਰ ਸਕਦਾ। ਕਹਿੰਦੇ ਕਿਉਂ? ਕਿਉਂ ਕਰਕੇ ਉਹਦੇ ਤੀਰ ਤਾਂ ਲੋਕਾਂ ਨੂੰ ਮਾਰਦੇ ਆ, ਪਰ ਜਿਹੜੇ ਤੀਰ ਗੁਰੂ ਅਰਜਨ ਦੇਵ ਮਹਾਰਾਜ ਛੱਡਦੇ ਤਾਂ ਤਾਰਦੇ ਆ। ਵੀ ਫਰਕ ਪਤਾ ਕੀ ਹੈ ਵੀ ਜਿਹੜੇ ਅਰਜਨ ਤੀਰ ਖਿੱਚ ਖਿੱਚ ਕਰਕੇ ਮਾਰਦਾ ਸੀ ਲੱਖਾਂ ਦੇ ਗਿਣਤੀ ਦੇ ਵਿੱਚ, ਉਹਨੇ ਸਾਧ ਸੰਗਤ ਕੌਰਵਾਂ ਦੀ ਜਿਹੜੀ ਸੈਨਾ ਤਬਾਹ ਕਰਕੇ ਰੱਖ ਦਿੱਤੀ, ਲੱਖਾਂ ਲੋਕ ਜਿਹੜੇ ਅਰਜਨ ਨੇ ਮਾਰ ਦਿੱਤੇ ਮਹਾਭਾਰਤ ਦੇ ਯੁੱਧ ਵਿੱਚ। ਕਹਿੰਦੇ ਉਹ ਅਰਜਨ ਦੇ ਤੀਰ ਤਾਂ ਲੋਕਾਂ ਨੂੰ ਮਾਰਦੇ ਆ, ਖਤਮ ਕਰਦੇ ਆ, ਨਾਸ਼ ਕਰਦੇ ਆ, ਪਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜਿਹੜੇ ਤੀਰ ਮਾਰਦੇ ਆ ਨਾ, ਸ਼ਬਦ ਵਾਲੇ, ਬਾਣੀ ਵਾਲੇ ਬਾਣ ਜਿਹੜੇ ਆ, ਇਹ ਤੇ ਤਾਰਨ ਦਾ ਕੰਮ ਕਰਦੇ ਆ। ਆਹ ਫਰਕ ਹੈ ਗੁਰੂ ਅਰਜਨ ਸਾਹਿਬ ਮਹਾਰਾਜ ਤੇ ਉਸ ਅਰਜਨ ਦੇ ਵਿੱਚ। ਅਰਜਨ ਪੁਰਖ ਪਰਮਾਣ ਪਾਰਥੋ ਚਾਲੈ ਨਾਹੀ, ਨੇਜਾ ਨਾਮ ਨਿਸ਼ਾਨ। ਮਹਾਰਾਜ ਦੇ ਕੋਲ ਨੇਜਾ ਕਿਹੜਾ ਜੀ? ਕਹਿੰਦੇ ਸ਼ਬਦ ਦਾ ਪ੍ਰਕਾਸ਼ ਦਾ ਨੇਜਾ ਜਿਹੜਾ ਹੈ। ਨੇਜਾ ਨਾਮ ਨਿਸ਼ਾਨ ਸਤਿਗੁਰ ਸ਼ਬਦ ਸਵਾਰਿਓ। ਤੇ ਸਤਿਗੁਰੂ ਦੇ ਸ਼ਬਦ ਵਿੱਚ ਲੱਗ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣੇ ਆਪ ਨੂੰ ਸਵਾਰ ਲਿਆ ਹੈ। ਨੇਜਾ ਨਾਮ ਨਿਸ਼ਾਨ ਸਤਿਗੁਰ ਸ਼ਬਦ ਸਵਾਰਿਓ ਭਵਜਲ ਸਾਇਰ। ਫਿਰ ਧਿਆਨ ਨਾਲ ਸੁਣਿਓ ਸਾਧ ਸੰਗਤ, ਕੱਲਾ ਕੱਲਾ ਬਚਨ ਮਹਾਰਾਜ ਜੀ ਦਾ ਬਹੁਤ ਬਰੀਕੀ ਨਾਲ ਸਮਝਣ ਵਾਲਾ ਹੈ।
ਕਹਿੰਦੇ ਵੀ ਜਿਹੜੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਇੱਕ ਪੁਲ ਦੀ ਤਰ੍ਹਾਂ ਨੇ, ਇੱਕ ਜਹਾਜ਼ ਦੀ ਤਰ੍ਹਾਂ ਵੀ ਆ। ਜਿਵੇਂ ਦੇਖੋ ਆਪਾਂ ਨਦੀ ਪਾਰ ਕਰਨੀ ਹੋਵੇ, ਜਿਹਨੂੰ ਤਰਨੀ ਆਉਂਦੀ ਉਹ ਤੇ ਲੰਘ ਸਕਦਾ ਹੈ, ਉਹਦੇ ਵਾਸਤੇ ਬੜੀਆਂ ਮੁਸ਼ਕਲਾਂ ਨੇ, ਲਹਿਰਾਂ ਨੇ, ਬੜਾ ਕੁਝ ਹੈ, ਖਤਰਾ ਹੈ। ਪਰ ਇੱਕ ਬੰਦਾ ਦੇਖੋ ਪੁਲ ਬਣਿਆ ਹੋਵੇ ਤੇ ਆਪਾਂ ਸਹਿਜੇ ਹੀ ਪੁਲ ਉੱਪਰ ਦੀ ਚੜ੍ਹ ਕਰਕੇ ਨਦੀ ਨੂੰ ਪਾਰ ਕਰ ਜਾਂਦੇ ਹਾਂ। ਬਹੁਤਾ ਕੋਈ ਆਪਾਂ ਨੂੰ ਨਾ ਖਤਰਾ ਉਠਾਉਣਾ ਪੈਂਦਾ ਹੈ, ਨਾ ਆਪਾਂ ਨੂੰ ਕੋਈ ਮੁਸ਼ਕਲ ਉਹਦੇ ਵਿੱਚ ਆਉਂਦੀ ਆ। ਜਦੋਂ ਪੁਲ ਉੱਪਰ ਦੀ ਬਣਿਆ ਹੋਵੇ ਤੇ ਸਹਿਜੇ ਹੀ ਆਪਾਂ ਸਾਹ ਬਚ ਕਰਕੇ ਅੱਗੇ ਲੰਘ ਜਾਂਦੇ ਹਾਂ, ਦਰਿਆ ਪਾਰ ਕਰ ਲੈਂਦੇ ਹਾਂ। ਬਿਲਕੁਲ ਇਸੇ ਤਰ੍ਹਾਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਇੱਕ ਪੁਲ ਵੀ ਆ ਤੇ ਇੱਕ ਜਹਾਜ਼ ਵੀ ਆ। ਜਿਵੇਂ ਜਹਾਜ਼ ਇੱਕ ਕੰਢੇ ਤੋਂ ਸਾਧ ਸੰਗਤ ਸਵਾਰੀਆਂ ਨੂੰ ਲੈ ਕਰਕੇ ਸਮੁੰਦਰ ਦੇ ਦੂਜੇ ਪਾਸੇ ਛੱਡ ਆਉਂਦਾ ਹੈ, ਬਿਲਕੁਲ ਇਸੇ ਤਰ੍ਹਾਂ ਕਹਿੰਦੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਇੱਕ ਪੁਲ ਦੀ ਤਰ੍ਹਾਂ ਵੀ ਹਨ ਤੇ ਇੱਕ ਜਹਾਜ਼ ਦੀ ਤਰ੍ਹਾਂ ਵੀ ਹਨ। ਕਿਉਂ ਕਰਕੇ ਜਹਾਜ਼ ਵੀ ਇੱਕ ਕੰਢੇ ਤੋਂ ਦੂਜੇ ਕੰਢੇ ਨਾਲ ਸਾਧ ਸੰਗਤ ਜੋੜ ਦਿੰਦਾ ਹੈ ਤੇ ਪੁਲ ਵੀ ਸਾਨੂੰ ਇੱਕ ਕੰਢੇ ਤੋਂ ਦੂਜੇ ਕੰਢੇ ਨਾਲ ਜੋੜਦਾ ਹੈ। ਇਸੇ ਕਰਕੇ ਕਹਿੰਦੇ ਇਹ ਸੰਸਾਰ ਇੱਕ ਸਾਗਰ ਹੈ ਬਹੁਤ ਵੱਡਾ, ਭਵਜਲ ਸਾਇਰ, ਸਾਇਰ ਹੁੰਦਾ ਸਮੁੰਦਰ। ਵੀ ਆਹ ਜਿਹੜਾ ਸੰਸਾਰ ਹੈ ਨਾ, ਇਹ ਬਹੁਤ ਵੱਡਾ ਇੱਕ ਸਮੁੰਦਰ ਆ, ਬੜਾ ਡਰਾਉਣਾ ਹੈ, ਬੜਾ ਟੈਰੀਬਲ ਹੈ, ਬੜਾ ਸਾਸ ਭਿਆਨਕ ਹੈ। ਇਹਦੀਆਂ ਲਹਿਰਾਂ ਬਹੁਤ ਉੱਚੀਆਂ ਨੇ, ਮਾਇਆ ਮੋਹ ਦੀਆਂ ਲਹਿਰਾਂ ਬੜੀਆਂ ਵੱਡੀਆਂ ਵੱਡੀਆਂ ਉੱਠਦੀਆਂ ਨੇ, ਚੰਗੇ ਚੰਗੇ ਮਨੁੱਖਾਂ ਨੂੰ ਸਾਸ ਭੜਕਾ ਦਿੰਦੀਆਂ ਨੇ। ਤਿਲਕਣਬਾਜ਼ੀ ਬੜੀ ਜ਼ਿਆਦਾ ਸੰਸਾਰ ਦੇ ਵਿੱਚ ਹੈ ਤੇ ਕੋਈ ਪਤਾ ਹੀ ਨਹੀਂ ਹੈ ਵੀ ਕਿੱਥੇ ਮਨੁੱਖ ਸੇਵਾ ਕਰਦਾ ਕਰਦਾ ਸਾਸਾਂ ਥੋੜ੍ਹੇ ਜਿਹੇ ਲਾਲਚ ਵਿੱਚ ਵੀ ਆ ਜਾਂਦਾ ਹੈ ਫਿਰ, ਤੇ ਲਾਲਚ ਵਿੱਚ ਆਣ ਕਰਕੇ ਲੋਕਾਂ ਦਾ ਖੂਨ ਪੀਣਾ ਵੀ ਸ਼ੁਰੂ ਕਰ ਦਿੰਦਾ। ਪਹਿਲਾਂ ਸੇਵਾ ਕਰਦਾ ਹੈ, ਸਿਮਰਨ ਦੇ ਵਿੱਚ ਬਹੁਤ ਜੁੜਦਾ ਹੈ, ਪਰ ਤਿਲਕਣਬਾਜ਼ੀ ਸੰਸਾਰ ਵਿੱਚ ਇੰਨੀ ਕੁ ਜ਼ਿਆਦੀ ਹੈ ਵੀ ਪਤਾ ਹੀ ਨਹੀਂ ਵੀ ਸੇਵਾ ਕਰਦਾ ਕਰਦਾ ਕਦੋਂ ਕੁਰਾਹੇ ਪੈ ਜਾਵੇ ਮਨੁੱਖ। ਪਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਣੀ ਸਾਨੂੰ ਇਸ ਸੰਸਾਰ ਤੋਂ ਪਾਰ ਕਰਨ ਦਾ ਕੰਮ ਕਰਦੀ, ਇੱਕ ਜਹਾਜ਼ ਦੀ ਤਰ੍ਹਾਂ ਤੇ ਇੱਕ ਪੁਲ ਦੀ ਤਰ੍ਹਾਂ। ਭਵਜਲ ਸਾਇਰ, ਵੀ ਇਹ ਸੰਸਾਰ ਸਾਡੇ ਸਾਹਮਣੇ ਨਾ ਬਹੁਤ ਵੱਡਾ ਡਰਾਉਣਾ ਸਮੁੰਦਰ ਖੜਾ ਹੈ। ਸਾਧ ਸੰਗਤ ਜਿਨ੍ਹਾਂ ਨੇ ਸਮੁੰਦਰ ਵੇਖਿਆ, ਤੁਸੀਂ ਦੇਖੋਗੇ ਵੀ ਆਪਾਂ ਜਦੋਂ ਇੱਕ ਪਾਸੇ ਸਮੁੰਦਰ ਦੇ ਖੜ੍ਹਦੇ ਹਾਂ ਨਾ, ਸਾਗਰ ਦੇ ਇੱਕ ਸਾਈਡ 'ਤੇ ਖੜ੍ਹਦੇ ਹਾਂ, ਤੇ ਬਹੁਤ ਡਰਾਉਣਾ ਲੱਗਦਾ ਵੀ ਇੰਨਾ ਪਾਣੀ ਵਿੱਚ ਇੰਨੀਆਂ ਵੱਡੀਆਂ ਵੱਡੀਆਂ ਲਹਿਰਾਂ ਉੱਠ ਰਹੀਆਂ ਨੇ, ਇੰਨਾ ਜ਼ਿਆਦਾ ਸ਼ੋਰ ਮਚਾ ਰਹੀਆਂ ਨੇ ਵੀ ਜੇ ਕਿਤੇ ਬੰਦਾ ਇਸ ਸਾਗਰ ਵਿੱਚ ਡਿੱਗ ਪਵੇ ਤੇ ਉਹਦਾ ਬਣੇ ਕੀ ਫਿਰ। ਤੁਸੀਂ ਜਦੋਂ ਵੀ ਸਮੁੰਦਰ ਦੇ ਕੰਢੇ 'ਤੇ ਖੜ੍ਹੇ ਹੋਵੋਗੇ ਨਾ, ਕਿਤੇ ਵੇਖਣਾ ਤੇ ਬਹੁਤ ਜ਼ਿਆਦਾ ਡਰ ਲੱਗਦਾ ਹੈ। ਇੱਦਾਂ ਲੱਗਦਾ ਵੀ ਜਿਵੇਂ ਸਮੁੰਦਰ ਇੱਕ ਪਾਸੇ ਅਸਮਾਨ ਦੇ ਨਾਲ ਲੱਗਾ ਹੋਇਆ, ਨੀਲਾ ਪਾਣੀ, ਗਹਿਰਾ ਪਾਣੀ, ਵੱਡੀਆਂ ਵੱਡੀਆਂ ਉਹਦੀਆਂ ਸਾਸ ਉਛਾਲਾਂ, ਵੱਡੀਆਂ ਵੱਡੀਆਂ ਲਹਿਰਾਂ ਦਿਖਦੀਆਂ ਨੇ ਤੇ ਮਨੁੱਖ ਬਹੁਤ ਡਰਦਾ ਵੇਖ ਕਰਕੇ ਉਹਨਾਂ ਨੂੰ।
ਭੱਟ ਸਾਹਿਬਾਨ ਕਹਿੰਦੇ ਭਵਜਲ ਸਾਇਰ, ਵੀ ਆਹ ਸੰਸਾਰ ਜਿਹੜਾ ਇੱਕ ਸਮੁੰਦਰ ਆ ਤੇ ਹੈ ਵੀ ਬੜਾ ਜ਼ਿਆਦਾ ਡਰਾਉਣਾ। ਦੂਜੇ ਸਮੁੰਦਰ ਵਿੱਚ ਤਾਂ ਫਿਰ ਵੀ ਬੰਦਾ ਕਿਤੇ ਨਾ ਕਿਤੇ ਸ਼ਾਇਦ ਕੰਢੇ ਲੱਗ ਜਾਏ, ਇਹਦੇ ਵਿੱਚ ਡਿੱਗਾ ਕਿਸੇ ਕੰਢੇ ਨਹੀਂ ਲੱਗਦਾ ਹੈਗਾ ਜੀ। ਮਾਇਆ ਦਾ ਮੋਹ ਦਾ ਲਾਲਚ ਦਾ ਸਾਸ ਐਡਾ ਵੱਡਾ ਉਛਾਲ, ਐਡੀਆਂ ਵੱਡੀਆਂ ਲਹਿਰਾਂ ਨੇ। ਭਵਜਲ ਸਾਇਰ ਸੇਤ ਨਾਮ ਹਰੀ ਕਾ ਬੋਹਿਥਾ। ਸੇਤ ਹੁੰਦਾ ਪੁਲ ਤੇ ਬੋਹਿਥ ਹੁੰਦਾ ਜਹਾਜ਼। ਵੀ ਜਿਵੇਂ ਜਹਾਜ਼ ਵਿੱਚ ਬੈਠਾ ਬੰਦਾ ਐ ਆਰਾਮ ਦੇ ਨਾਲ ਦੂਜੇ ਪਾਸੇ ਚਲਿਆ ਜਾਂਦਾ, ਕੋਈ ਮਿਹਨਤ ਨਹੀਂ ਕਰਨੀ ਪੈਂਦੀ। ਇਸੇ ਤਰ੍ਹਾਂ ਜਿਹੜੇ ਭਾਈ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਨਾਲ ਜੁੜ ਜਾਣਗੇ, ਜਿਹੜੇ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਪਾਤਸ਼ਾਹ ਜੀਆਂ ਦੇ ਚਰਨਾਂ ਦਾ ਧਿਆਨ ਧਰ ਲੈਣਗੇ, ਸਹਿਜੇ ਹੀ ਕਹਿੰਦੇ ਸਮੁੰਦਰ ਨੂੰ ਪਾਰ ਕਰ ਜਾਣਗੇ। ਫਿਰ ਜਿਨ੍ਹਾਂ ਨੇ ਸਿੱਧਾ ਰਸਤਾ ਗੁਰੂ ਅਰਜਨ ਦੇਵ ਮਹਾਰਾਜ ਵਾਲਾ ਬਾਣੀ ਵਾਲਾ ਰਸਤਾ ਅਪਣਾ ਲਿਆ, ਉਹਨਾਂ ਨੂੰ ਨਾ ਕੋਈ ਮੁਸ਼ਕਲ ਆਉਂਦੀ ਹੈ ਤੇ ਆਰਾਮ ਦੇ ਨਾਲ ਜਿਵੇਂ ਬੰਦਾ ਜਹਾਜ਼ ਵਿੱਚ ਬੈਠ ਕਰਕੇ ਉੱਡ ਕਰਕੇ ਜਾਂ ਸਮੁੰਦਰ ਦੇ ਵਿੱਚ ਦੀ ਸਮੁੰਦਰੀ ਜਹਾਜ਼ ਰਾਹੀਂ ਪਾਰ ਹੋ ਜਾਂਦਾ ਹੈ, ਇਸੇ ਤਰ੍ਹਾਂ ਮਹਾਰਾਜ ਕਹਿੰਦੇ ਬਾਣੀ ਪੜ੍ਹਦੇ ਪੜ੍ਹਦੇ ਆਪਾਂ ਭਵ ਸਾਗਰ ਤੋਂ ਪਾਰ ਹੋ ਜਾਂਦੇ ਹਾਂ। ਸਾਡੀ ਸੁਰਤ ਵਿੱਚ ਜਿਹੜਾ ਸਮੁੰਦਰ ਚੱਲ ਰਿਹਾ ਉਹ ਸ਼ਾਂਤ ਹੋ ਜਾਂਦਾ ਹੈ। ਲਹਿਰਾਂ ਜਿਹੜੀਆਂ ਸਾਧ ਸੰਗਤ ਤੋਂ ਬੈਠ ਜਾਂਦੀਆਂ ਨੇ ਤੇ ਮਨੁੱਖ ਸਹਿਜੇ ਹੀ ਸਾਧ ਸੰਗਤ ਵਿੱਚ ਬੈਠਦਾ, ਸਤਿਗੁਰੂ ਦੀ ਬਾਣੀ ਸੁਣਦਾ, ਇਸ ਭਵ ਸਾਗਰ ਨੂੰ ਪਾਰ ਕਰ ਜਾਂਦਾ ਹੈ। ਭਵਜਲ ਸਾਇਰ ਸੇਤ ਨਾਮ ਹਰੀ ਕਾ ਬੋਹਿਥਾ, ਤੂੰ ਸਤਿਗੁਰ ਸੰਗ ਹੇਤ ਨਾਮ ਲਾਗ ਜਗ ਉਧਰੋ। ਹੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਤੁਹਾਡਾ ਸਤਿਗੁਰੂ ਦੇ ਨਾਲ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਨਾਲ ਚਿੱਤ ਜੁੜ ਗਿਆ। ਇਸੇ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਤੁਹਾਨੂੰ ਕੋਈ ਡਰਾ ਨਹੀਂ ਸਕਦਾ, ਤੁਹਾਡੇ ਅੰਦਰ ਕੋਈ ਲਾਲਚ ਦੀ ਛਲ ਨਹੀਂ ਹੈ, ਕੋਈ ਕਪਟ ਨਹੀਂ ਹੈ। ਤੂੰ ਸਤਿਗੁਰ ਸੰਗ ਹੇਤ ਨਾਮ ਲਾਗ ਜਗ ਉਧਰੋ। ਸੋ ਇਸ ਨਾਮ ਦੇ ਨਾਲ ਜੁੜ ਕਰਕੇ ਸੰਸਾਰ ਭਵ ਸਾਗਰ ਨੂੰ ਪਾਰ ਕਰ ਜਾਂਦਾ ਹੈ। ਔਰ ਸਾਧ ਸੰਗ ਗੁਰੂ ਅਰਜਨ ਦੇਵ ਮਹਾਰਾਜ ਤੇ ਅਰਜਨ